ਇਹ ਅ ਬੇਸਿਕਲੀ 1 ਮਹੀਨਾ ਪਹਿਲਾਂ ਅਸੀਂ ਉਪਰਾਲਾ ਸਟਾਰਟ ਕਰਤਾ ਕਿ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗੁੰਮਸ਼ੁਦਾ ਹੁੰਦੇ ਹੈ ਤਾਂ ਉਹਨਾਂ ਨੂੰ ਲੱਭਣ ਦਾ ਉਪਰਾਲਾ ਇਹਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਤਾਂ ਉਹਦੇ ਤਹਿਤ CIR ਇੱਕ ਹੈਲਪ ਡੈਸਕ ਅਸੀਂ ਬਣਾਇਆ ਹੈ ਪੁਲਿਸ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੇ ਵਿੱਚ ਉਹਦੇ ਵਿੱਚ ਕਾਫੀ ਲੋਕੀ ਸਾਡੇ ਕੋਲ ਆਉਂਦੇ ਸੀ ਕਿ ਕਿਸੇ ਦਾ ਫੋਨ ਡਿੱਗ ਪਿਆ ਕਿਸੇ ਦਾ ਗਵਾਚ ਗਿਆ ਤਾਂ ਇਹ ਸ਼ਿਕਾਇਤਾਂ ਲੈ ਕੇ ਲੋਕੀ ਆਉਂਦੇ ਸੀਗੇ ਸਾਡੇ ਕੋਲ ਤਾਂ ਇਹਨੂੰ ਅਸੀਂ ਲੋਕਾਂ ਦੀ ਜ਼ਰੂਰਤ ਸਮਝਦੇ ਹੋਏ ਇੱਕ इमोशनल ਕਨੈਕਟ ਹੁੰਦਾ ਹੈ ਲੋਕਾਂ ਦਾ ਆਪਣੇ ਫੋਨ ਦੇ ਪ੍ਰਤੀ ਉਸ ਸੀਜ਼ਨ ਨੂੰ ਸਮਝਦੇ ਹੋਏ ਅਸੀਂ ਇੱਕ ਡੈਸਕ ਐਸਟੈਬਲਿਸ਼ ਕਰਤਾ ਤਾਂ 1 ਮਹੀਨਾ ਪਹਿਲਾਂ ਇਹ ਐਸਟੈਬਲਿਸ਼ ਹੋਇਆ ਐਂਡ 1 ਮਹੀਨੇ ਦੇ ਵਿੱਚ ਤੁਹਾਡੇ ਸਾਹਮਣੇ ਇਹਨਾਂ ਦੀ ਚੰਗੀ ਕਾਰਗੁਜ਼ਾਰੀ ਹੈ ਇੱਕ ਮਹੀਨੇ ਦੇ ਵਿੱਚ ਵਿੱਚ 300 ਜਿਹੜੇ ਮੋਬਾਈਲ ਫੋਨ ਹੈ ਉਹ ਰਿਕਵਰ ਕੀਤੇ ਗਏ ਨੇ ਇਹਦੇ ਵਿੱਚ इवन ਬੜੇ ਕੀਮਤੀ ਜਿਹੜੇ ਫੋਨਸ ਹੈਗੇ ਇਨਕਲੂਡਿੰਗ 7 ਆਈਫੋਨਸ ਦੇ ਹੈਵ ਬੀਨ ਰਿਕਵਰਡ ਤਾਂ ਲੋਕੀ ਇਹਨਾਂ ਨੂੰ ਅਸੀਂ ਸਪੈਸ਼ਲੀ ਇਨਵਾਈਟ ਕੀਤਾ ਸੀਗਾ ਇੱਥੇ ਤਾਂ ਕਾਫੀ ਸਾਰੇ ਇੱਥੇ ਹਾਜ਼ਰ ਹੈਗੇ ਨੇ ਤਾਂ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਤਾਂ ਇਹੀ ਜਿਹੜੀ ਅੱਜ ਦਾ ਇਹ ਫੰਕਸ਼ਨ ਹੈ ਜਾਂ ਜਿਹੜੀ ਸੈਰਮਨੀ ਹੈ ਇਹ ਅਸੀਂ ਇਹਨਾਂ ਨੂੰ ਵਾਪਸ ਕਰਾਂਗੇ ਇਹਨਾਂ ਦੇ ਜਿਹੜੇ ਫੋਨ ਤਾਂ ਇੰਪੋਰਟੈਂਟਲੀ ਆਈ ਊਡ ਲਾਈਕ ਟੂ ਅਪਰੀਸ਼ੀਏਟ ਜਿਹੜਾ ਇਹਦੇ ਵਿੱਚ ਟੀਮ ਜਿਹੜੀ ਹੈਗੀ ਉਹਨਾਂ ਦਾ ਜਿਹੜਾ ਰੋਲ ਹੈ ਤਾਂ ਬਹੁਤ ਪੋਜ਼ਿਟਿਵ ਰਹਾ ਕਿਉਂਕਿ ਇੱਕ ਮੋਬਾਈਲ ਫੋਨ ਲੱਭਣਾ ਕੋਈ ਸੌਖਾ ਨਹੀਂ ਹੈ ਇਵਨ ਵੈਨ ਯੂ ਟ੍ਰੇਸ ਇਟ ਟੈਕਨੀਕਲੀ ਤਾਂ ਫਿਰ ਐਫਰਟਸ ਲੱਗਦੇ ਹੈ ਕੋਈ ਕਿਸੇ ਹੋਰ ਸਟੇਟ ਦੇ ਵਿੱਚ ਫੋਨ ਹੁੰਦਾ ਹੈ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਫੋਨ ਹੁੰਦਾ ਹੈ ਤੋਂ ਇਹਨਾਂ ਨੂੰ ਇਕੱਠਾ ਕਰਨਾ ਇੰਨੇ ਸਾਰੇ ਫੋਨਾਂ ਨੂੰ ਇੱਕ ਮਹੀਨੇ ਦੇ ਵਿੱਚ ਇਟ ਇਜ਼ ਟਰੂਲੀ ਐਪਰੀਸ਼ੀਏਬਲ ਤਾਂ ਮੈਂ ਸਾਰੀ ਟੀਮ ਨੂੰ ਅ ਐਪਰੀਸ਼ੀਏਟ ਕਰਦਾ ਇਹਦੇ ਵਿੱਚ ਮੇਨ ਜਿਹੜੇ ਸਾਡੇ ਹੈੱਡ ਕਨਸਟੇਬਲ ਹੈ ਮਿਸਟਰ ਜਤਿੰਦਰ ਸਿੰਘ ਤਾਂ ਉਹਨਾਂ ਦਾ ਮੈਂ ਕੰਮ ਜਾਣਦਾ ਉਹਨਾਂ ਨੇ ਪਹਿਲਾਂ ਵੀ ਇਸ ਚੀਜ਼ 'ਤੇ ਕਾਫੀ ਮਿਹਨਤ ਕੀਤੀ ਹੋਈ ਹੈ ਪ੍ਰੀਵੀਅਸਲੀ ਹੀ ਵਾਸ ਇਨ ਬਟਾਲਾ ਤਾਂ ਇਸ ਚੀਜ਼ ਦੇ ਵਿੱਚ ਪੂਰੇ ਮਤਲਬ ਪੰਜਾਬ ਦੇ ਵਿੱਚ ਬਟਾਲਾ ਵਾਸ ਅ ਫਰਸਟ ਡਿਸਟ੍ਰਿਕਟ I हैव ਡਿਸਟ੍ਰਿਬਿਊਟਡ ਮੈਕਸਿਮਮ ਨੰਬਰ ਆਫ ਫੋਨਸ ਤਾਂ ਲੋਕੀ ਆਏ ਹੈ ਇੱਥੇ ਇਹ ਇੱਕ ਇਮੋਸ਼ਨਲ ਚੀਜ਼ ਹੁੰਦੀ ਹੈ ਫੋਨ ਕਿਉਂਕਿ ਇਹਦੇ ਨਾਲ ਸਾਡੀ ਯਾਦਾ ਜੁੜੀਆਂ ਹੁੰਦੀਆਂ ਕੋਈ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਆ ਫਾਈਨੈਂਸ਼ੀਅਲ ਡੀਟੇਲਸ ਹੁੰਦੇ ਆ ਫੋਨ ਦੇ ਵਿੱਚ ਜਦੋਂ ਗਵਾਚ ਜਾਂਦਾ ਹੈ ਲੱਗਦਾ ਹੈ ਕਿ ਜੀ ਜ਼ਿੰਦਗੀ ਦਾ ਕੋਈ ਇੱਕ ਹਿੱਸਾ ਹੀ ਚਲਾ ਗਿਆ ਸੋ that way it is important ਤਾਂ ਤੋਂੜੇ ਰਹੀ ਮੈਂ ਇਹ ਮੈਸੇਜ ਵੀ ਸਾਰੇ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਜਿਹੜਾ CIA ਡਿਸਕ ਹੈ ਸਾਡਾ ਇੱਥੇ SSP ਦਫ਼ਤਰ ਦੇ ਵਿੱਚ ਚਾਲੂ ਹੈ ਤੁਹਾਡਾ ਵੀ ਕਿਤੇ ਕੋਈ ਫੋਨ ਗੁੰਮਸ਼ੁਦਾ ਹੁੰਦਾ ਹੈ ਜਾਂ ਡਿੱਗ ਜਾਂਦਾ ਹੈ ਕਿਤੇ ਤਾਂ ਯੂ ਆਰ ਮੋਸਟ ਵੈਲਕਮ ਐਟ ਐਨੀ ਪੁਆਇੰਟ ਆਫ ਟਾਈਮ ਤਾਂ ਇਹਦਾ ਪ੍ਰੋਸੀਜਰ ਇਹ ਹੁੰਦਾ ਕਿ ਜਿਹੜਾ ਤੁਹਾਡਾ ਨੀਡਲੈਸ ਸਾਂਚ ਕੇਂਦਰ ਹੈ ਉੱਥੇ ਜਾ ਕੇ ਤੁਸੀਂ ਉਹ ਰਪੋਰਟ ਕਰਵਾ ਲਓ ਐਂਡ ਉਸ ਤੋਂ ਬਾਅਦ ਜਿਹੜਾ ਸੀਆਰ ਡੈਸਕ ਹੈ ਉੱਥੇ ਫਾਲੋਅ ਅਪ ਕਰ ਲਓ ਤਾਂ ਜਿਸ ਤਰ੍ਹਾਂ ਇਹ 300 ਮੋਬਾਈਲ ਅਸੀਂ 1 ਮਹੀਨੇ ਚ ਰਿਕਵਰ ਕਰ ਲਏ ਤਾਂ ਔਨ ਦਾ ਸੇਮ ਪੈਟਰਨ ਤੁਹਾਡਾ ਵੀ ਜੇ ਕੋਈ ਮੋਬਾਈਲ ਫੋਨ ਘੁਆਚਾ ਹੈ ਤਾਂ ਵੀ ਵਿਲ ਫਾਈਂਡ ਇਟ ਐਂਡ ਵੀਲ ਹੈਂਡ ਇਟ ਓਵਰ ਟੂ ਇਹ 300 ਮੋਬਾਈਲ ਫੋਨਸ ਹੈ ਜਿਹੜੇ ਰਿਕਵਰ ਹੋਏ ਨੇ ਤਾਂ ਇਹਨਾਂ ਦੀ ਕੀਮਤ ਕਰੀਬਨ 60 ਲੱਖ ਰੁਪਏ ਦੀ ਹੈ ਸਰ ਇਹ ਕਿਹ ਕਿਹੜੇ ਸਟੇਟਾਂ ਤੋਂ ਲਿਆਂਦੇ ਗਏ ਨੇ ਜੀ ਇਹ ਜਿਹੜੇ ਫੋਨ ਜਿਹੜੇ ਨੇ ਬਹੁਤ ਮਿਹਨਤ ਕੀਤੀ ਗਈ ਜਿਹੜੀ ਕੁਝ ਜਿਹੜੇ ਨੀਡਲੈਸ ਨੀਡਲੈਸ ਸੂਬੇ ਹੈਗੇ ਨੇ ਤਾਂ ਉਥੋਂ ਅਸੀਂ ਕੁਝ ਫੋਨਸ ਆਏ ਹੈ ਬਾਕੀ ਆਊਟ ਆਫ ਡਿਸਟ੍ਰਿਕਟ ਪੰਜਾਬ ਦੇ ਵਿੱਚ ਜਿਹੜੇ ਦੂਜੇ ਜ਼ਿਲ੍ਹੇ ਹੈ ਉਥੋਂ ਵੀ ਅਸੀਂ ਕਾਫੀ ਰਿਕਵਰ ਕਰਾ ਕੇ ਇੱਥੇ ਮੰਗਾਏ ਹਨ ਸਰ ਕਿੰਨਾ ਕੌਫਾ ਸੀ ਔਰ ਇਹਨੂੰ ਜਿਹੜਾ ਨੇਪਰੇ ਚੜਾਏਗਾ ਜਿਸਕਾ ਮੇਰੀ ਔਕਾ ਸੀਗਾ ਮਤਲਬ 300 ਮੋਬਾਈਲ ਦਾ ਟੀਚਰ ਇੱਕ ਮਹੀਨੇ ਦੇ ਵਿੱਚ ਅ ਸੋਖਾ ਨਹੀਂ ਹੈ ਕੋਆਰਡੀਨੇਟ ਕਰਨਾ ਲੋਕਾਂ ਦੇ ਨਾਲ ਕਿਤੇ ਗਵਾਜ ਗਿਆ ਕਿੰਨੇ ਲੱਭ ਲਿਆ ਫਿਰ ਉਹਦੇ ਕੋਲੋਂ ਰਾਬਤਾ ਕਾਇਮ ਕਰਨਾ ਉਥੇ ਪਾਰਟੀਆਂ ਸਟੇਜ ਦੇਣੀ ਆ ਉਹਨੂੰ ਰਿਕਵਰ ਕਰਨਾ ਤਾਂ ਔਕਾ ਸੀਗਾ ਟਾਸਕ ਬਟ ਟੀਮ ਹੈਜ਼ ਡਨ ਵੰਡਰਫੁਲ ਵਰਕ ਸੋ ਮੀ ਜੀ ਕੈਨ ਆਸਕ ਜੀ ਜੀ सर एक जाहिर सी बात है ये जो पाए है इसमें? नहीं, नहीं ये इस तरह नहीं है इट इज नॉट लाइक ए क्रिमिनल कॉन्स्पिरसी की 300 के 300 मोबाइल फोन एक बंदे या ग्रुप से मिले ऐसा नहीं है नहीं। ये किसी का कहीं पे मोबाइल फोन गिर गया किसी ने उठा लिया तो वी गॉट इन दैट पर्सन उससे रिकवर कर लिया तो ये अक्रॉस पंजाब डिस्ट्रीब्यूटेड है मतलब ये जरूरी नहीं कि उसका मैलाफाइड इंटेंशन था उसको मिल गया बाय चांस एंड उसने रख लिया तो अच्छा। फिर हमारा ये कोशिश होता है कि जो ओरिजिनल ओनर है राइटफुल ये उस तक वापस पहुंचे पर है? नहीं इसमें ऐसे होता है ये जो सी uh, -E एक गवर्नमेंट ऑफ इंडिया का इनिशियटिव है तो उसमें हम इनको ट्रेस uh, करते हैं एज सच इसमें कोई मैलाफाइड जहाँ पे हमें कोई लगता है तो वी टेक नेसेसरी एक्शन ऑल्सो जहाँ पे एक्शन नहीं होता है या इंटेंशन नहीं होता है वहां द मोबाइल फोन्स और जो कि हम फिर राइट right ओनर्स को फ्लोन दे पर्सनली आपने शॉप्स पे तो, क्योंकि कई बार कई लोग जो हैं शॉप्स पे भेज देते हैं इसको या कई खुद इस्तेमाल करते हैं आपने शॉप से जाके रिकवर किया है क्योंकि बाहर वाली ये मोस्टली जो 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 लोग हैं जिनको मिले हैं उनसे हमने रिकवर किया है अच्छा सर एक बेसिक सवाल था इसी के साथ जुड़ा था जी ज्यादातर देखने में है आम नागरिक आज भी पुलिस को कंप्लेट करने से डरता है खासकर मुंबई के मामलों में हमने इससे की की। क्या था मोबाइल जैसे गुम हो गया उसमें क्या था कि पुलिस फोन करती है एक शिकायत ने बताया मैता महता था जी वहां पर जाकर जो ट्रेस करने वाला वो बोलता है कि आप ऐसा करो ठीक है आपका देख लिया हमने फिर उसको दो हफ्ते बाद के बाद फोन आता है वो बोलता है कि आप मोबाइल हमने ट्रेस कर लिया, आप हमारे पास आ जाइए आप आइए और हमारा आपसे खर्चा पानी लगेगा hmm. तो आपके जो थाना प्रभारी hmm. से शिकायत करता है, शिकायत भी करता है hmm. उसके बावजूद भी कोई कार्रवाई नहीं होती उनका कहना है की हाँ जी हम तो हफ्ते में आपका काफी लंबा है तो पर्टिकुलर जो स्पेसिफिक्स है आई कैनोट कमेंट ऑन दैट क्योंकि इट इज नॉट इन माई नॉलेज दिस केस बट ये है कि किसी का भी फोन अगर कहीं पे गुम हो जाता है तो जैसे मैंने कहा कि ये हमने सिर्फ दिस इनिशिएटिव वाज स्टार्टेड जस्ट वन मंथ बिफोर एंड द आपके सामने हैं आप सब देख रहे हो तो अगर आपका भी किसी का ऐसी कोई चीज़ है किसी का पुराना गुम हुआ है मोबाइल तो आप अलग से फिर से एक उसकी शिकायत दे सकते हैं एंड आई विल मेक श्योर हमारी टीम विल uh, एनश्योर कि आपको इमिडियटली वो मिल जाए ਤੋ ਕਹੀਂ ਪੇ ਐਸੀ ਅਗਰ ਕੋਈ ਚੀਜ਼ ਹੈ ਕੋਈ ਕੰਪਲੇਂਟ ਹੈ ਤੋ ਯੂ ਕੈਨ ਬ੍ਰਿੰਗ ਇਟ ਇਨ ਮਾਈ ਪਰਸਨਲ ਨੋਲੇਜ ਸਰ ਲੱਗਦਾ ਨੇ ਕਿ ਇਸ ਨਾਲ ਲੋਕਾਂ ਦਾ ਤੇ ਪੁਲਿਸ ਦਾ ਆਪਸ ਦਾ ਰਿਸ਼ਤਾ ਹੋਰ ਮੂਡ ਬੀਟ ਨਹੀਂ ਨਹੀਂ ਬਿਲਕੁਲ ਤੁਸੀਂ ਦੇਖੋ ਤੁਸੀਂ ਮੇਰੇ ਤੋਂ ਬਾਅਦ ਜਿਹੜੇ ਲੋਕੀ ਇੱਥੇ ਆਏ ਹੋਏ ਨੇ ਤਾਂ ਇਹਨਾਂ ਦਾ ਵੀ ਤੁਸੀਂ ਫੀਡਬੈਕ ਲੈ ਲਓ ਤਾਂ ਮਾਈ ਟੀਮ ਜਿਹੜੀ ਇਹਨਾਂ ਦੇ ਨਾਲ ਇੰਟਰੈਕਟ ਕਰ ਰਹੀ ਸੀਗੀ ਦੇ ਸਿਹੜ ਕੇ ਲੋਕੀ ਬੜੇ ਖੁਸ਼ ਹੈਗੇ ਨੇ ਤਾਂ ਇਹਨਾਂ ਦੇ ਅੱਖਾਂ ਚ ਦਿਸਦਾ ਪਿਆ ਕਿ देयर ਇਸ ਸੈਂਸ ਆਫ ਗ੍ਰੈਟੀਟਿਊਡ ਐਂਡ ਫੁਲਫਿਲਮੈਂਟ ਕਿ ਚਲੋ ਇਹਨਾਂ ਨੂੰ ਜਿਹੜਾ ਕੋਈ ਚੰਗੀ ਜਿਹੜੀ ਆਪਣੀ ਚੀਜ਼ ਹੁੰਦੀ ਹੈ ਉਹ ਕਾਫੀ ਟਾਈਮ ਤੋਂ ਬਾਅਦ ਵਾਪਸ ਲੱਭ ਕੇ ਅੰਮ੍ਰਿਤਸਰ ਰੂਰਲ ਪੁਲਿਸ ਨੇ ਲੱਭ ਕੇ ਦਿੱਤੀ ਹੈ ਤਾਂ ਦੇ ਆਰ ਥੈਂਕਫੁਲ ਉਹਦੇ ਕਰਕੇ ਸਾਨੂੰ ਵੀ ਬੜੀ ਸੰਤੁਸ਼ਟੀ ਹੈ